ਇੱਥੇ ਬੀਜੀ ਸੀਗੀ ਜੀ ਚਾਰ ਕਿੱਲੇ ਮੱਕੀ ਦੇ ਆ, ਕੁਛ ਮੂੰਗੀ ਬੀਜੀ ਸੀ ਤੇ ਕੁਛ ਇੱਧਰ ਮੱਕੀ ਸੀ ਤਿੰਨ ਕਿੱਲੇ, ਬਾਕੀ ਵੱਢ ਲਈ ਆ। ਚਲੋ ਪੈਲੀਆਂ ਗਿੱਲੀਆਂ ਗੁੱਲੀਆਂ ਸੀ, ਠੀਕ ਹੀ ਆ, ਚਲੋ ਵਧੀਆ ਹੋ ਗਿਆ ਜਿੰਨਾ ਵੀ ਆ, ਖਰਚਾ ਖੁਰਚਾ ਨਿਕਲ ਗਿਆ। ਚਲੋ ਝੋਨਾ ਝਾਨਾ ਲਾ ਲਾਂਗੇ ਚੱਲ ਇੰਨੇ ਨਾ। ਇਹ khalsa aid ਵਾਲੇ ਆਏ ਸੀ, ਉਹਨਾਂ ਨੇ ਨਾਲ ਸ਼ੁਰੂ ਕੀਤਾ ਕੰਮ ਇੱਥੇ ਤੇ ਨਾਲ ਫਿਰ ਅਸੀਂ ਵੀ ਜਾ ਕੇ ਉਹਨਾਂ ਨੂੰ ਦੱਸਿਆ ਦੁੱਸਿਆ ਤੇ ਫਿਰ ਆਪਣਾ ਵੀ ਕੰਮ ਸ਼ੁਰੂ ਹੋ ਗਿਆ, ਨਾਲ ਇਹ ਵੀ ਸਾਰਾ ਹੋ ਗਿਆ। ਫਿਰ ਬੀਜ ਬੂ ਦੇਤਾ ਉਹਨਾਂ ਨੇ ਸਾਨੂੰ ਤੇ ਬਿਜਾ ਤੀ ਮੱਕੀ। ਬਹੁਤ ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ, ਜਿਨ੍ਹਾਂ ਨੇ ਸਾਡਾ ਬਾਂਹ ਫੜੀ ਆਣ ਕੇ ਤੇ ਪੈਲੀ ਪੱਧਰੀ ਕਰਾ ਕੇ ਨਾਲ ਮੱਕੀ ਦਾ ਬੀਜ ਦੇ ਕੇ ਬਿਜਾਈ ਮੱਕੀ ਸਾਡੇ ਕੋਲ।